ਗੁਰੂ ਮਹਾਰਾਜ ਸਾਹਿਬ ਦੀ ਬੜੀ ਮਿਹਰ ਹੈ, ਲੋਕਾਂ ਨੇ ਮਨ ਬਣਾ ਲਿਆ ਕਿ ਜਿਸ ਤਰ੍ਹਾਂ ਬਾਈ ਦੇ ਵਿੱਚ ਇਹਨਾਂ ਨੇ ਮੌਕਾ ਦਿੱਤਾ ਸੀ ਕਿ ਕਿਸੇ ਨਵੀਂ ਜਮਾਤ ਨੂੰ, ਉਹ ਫੇਲ ਹੋ ਗਈ ਬਿਲਕੁਲ, ਤਜਰਬਾ ਕੰਪਲੀਟਲੀ ਫੇਲ ਹੋ ਗਿਆ। ਟ੍ਰੈਡੀਸ਼ਨਲ ਜਿਸ ਪਾਰਟੀ ਦੀ ਉਹ ਸਪੋਰਟ ਕਰਦੇ ਸੀ, ਲੋਕਾਂ ਨੇ ਮਨ ਬਣਾ ਲਿਆ ਕਿ ਇੰਡੀਅਨ ਨੈਸ਼ਨਲ ਕਾਂਗਰਸ ਨੂੰ ਮੈਂ ਕੰਡੈਮ ਕਰਨਾ। ਮੇਰਾ ਖਿਆਲ ਕਾਜ਼ੀਕੋਟ ਦੇ ਕਿਸਾਨ ਹੈ ਸਨ ਜਿਨ੍ਹਾਂ ਨੂੰ ਪੁਲਿਸ ਗ੍ਰਿਫਤਾਰ ਕਰਕੇ ਝੁਬਾਲ ਲੈ ਗਈ ਹੈ। ਮੈਂ ਪੁਲਿਸ ਅਥਾਰਟੀਜ਼ ਨੂੰ ਇਹ ਬੇਨਤੀ ਕਰਾਂਗਾ, ਜਿੰਨਾ ਚਿਰ ਇਲੈਕਸ਼ਨ ਚੱਲ ਰਹੀ ਹੈ, ਇਸ ਕਿਸਮ ਦਾ ਇਹ ਕੰਮ ਬੰਦ ਕਰੋ। ਕਿਸਾਨਾਂ ਤੇ ਕਿਸੇ ਕਿਸਮ ਦਾ ਲਾਠੀ ਚਾਰਜ ਜਾਂ ਧੱਕਾ ਜਿਹੜਾ ਇਹ ਬਰਦਾਸ਼ਤ ਨਹੀਂ ਕੀਤਾ ਜਾਏਗਾ। ਇਹ ਸਾਡੀ ਤੇ ਇੱਕੋ ਗੱਲ, ਜੇ ਤੁਸੀਂ ਚਾਹੁੰਦੇ ਹੋ ਤੁਹਾਡੀ ਤੇ ਤੁਹਾਡੇ ਪਰਿਵਾਰਾਂ ਦੀ ਜ਼ਿੰਦਗੀ ਮਹਿਫੂਜ਼ ਹੋਏ, ਤੁਹਾਡਾ ਕਾਰੋਬਾਰ ਮਹਿਫੂਜ਼ ਹੋਏ, ਤੇ ਇਹ ਏਰੀਆ ਅਸੀਂ ਓਪਨ ਅਪ ਕਰਾਈਏ, ਇੰਟਰਨੈਸ਼ਨਲ ਬਾਰਡਰ ਜਿਹੜੇ ਨੇ ਅਸੀਂ ਖੋਲੀਏ ਯੂਰੇਸ਼ੀਆ ਤੇ ਏਸ਼ੀਆ ਦੇ ਨਾਲ, ਫਿਰ ਇਹਦੇ ਵਿੱਚ ਇੱਕੋ ਰਸਤਾ ਹੈ ਕਿ ਕਾਂਗਰਸ ਦੀ ਸਪੋਰਟ।
ਅੱਜ ਕਿੰਨੇ ਪਰਿਵਾਰ ਸ਼ਾਮਲ ਕੀਤੇ ਨੇ ਕਾਂਗਰਸ?
ਬਹੁਤ ਸਾਰੇ ਆ। ਬਹੁਤ।